ਸਾਰੇ ਚੰਡੀਗੜ੍ਹ ਤੋਂ ਆਏ মিডিਆ ਕਰਮੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ ਮੈਂ ਤੁਹਾਡੇ ਨਾਲ ਅੱਜ ਇੱਕ ਬੜੇ اہم ਮੁੱਦੇ ਤੇ ਗੱਲ ਕਰਨੀ ਚਾਹੁੰਦਾ ਤੁਸੀਂ ਵੀ ਸਾਧਿਆਂ ਨੇ ਕੱਲ ਆਪਣੇ ਚੈਨਲ ਦੇ ਉੱਤੇ ਖਬਰ ਚਲਾਈ ਹੈ ਔਰ ਮੈਂ ਵੀ ਉਹ ਸੋਸ਼ਲ ਮੀਡੀਆ ਦੇ ਉੱਤੇ ਪੜਿਆ ਤੇ ਸੁਣਿਆ ਹੈ ਤਕਬੀਲ ਬਾਦਲ ਜੀ ਜਿਹੜੇ ਥੋੜੇ ਜਿਹਾ ਕਾਲੀ ਦਲ ਦੇ ਪ੍ਰਧਾਨ ਨੇ ਕੱਲ ਉਹਨਾਂ ਨੇ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਨੂੰ ਬੜੀਆਂ ਧਮਕੀਆਂ ਲਾਈਆਂ ਉਹਨਾਂ ਨੇ ਕਿਹਾ ਮੈਂ ਆਦੀ ਦੇ ਵਿੱਚ ਨਾਂ ਲਿਖ ਲਿਆ ਤੇ ਨਾਲ ਉਹਨੂੰ ਕਿਹਾ ਕਿ ਤੂੰ ਆਪਣਾ ਪਾਸਪੋਰਟ ਬਣਾ ਲੈ ਜਿਦੋਂ ਸਾਡੀ ਸਰਕਾਰ ਆਈ ਫਿਰ ਤੰਨਾ ਨਿਠਾਂਗੇ ਤੇ ਮੈਂ ਸੋਸ਼ਲ ਮੀਡੀਆ ਤੇ ਸੁਖਬੀਰ ਜੀ ਦਾ ਇਹ ਬਿਆਨ ਦੇਖ ਕੇ ਸਦ ਮੈਂ ਸੋਚ ਰਿਆ ਸੀਗਾ ਮੈਨੂੰ ਹਾਸਾ ਵੀ ਆਇਆ ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਦਾ ਅਜੇ ਵੀ ਉਹ ਸਤਾ ਦੇ ਸੁਪਨੇ ਲੈਂਦਾ ਅਜੇ ਵੀ ਨੂੰ ਇਹ ਲੱਗਦਾ ਕਿ ਸਾਡੀ ਸਦਕਾਤ ਆ ਜਾਣੀ ਹੈ ਉਹਨਾਂ ਨੂੰ ਸਬੰਧਿਤ ਲਗਦੀ ਸਰ ਵੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੇਗੀ ਜਿਹੜੀ ਹੁਣ ਕਦੀ ਨਹੀਂ ਆਉਣੀ ਤੁਹਾਡਾ ਕੰਮ ਨਿਭੜ ਗਿਆ ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਨਿਭੇੜਤਾ ਤੁਸੀਂ ਆਪਣੇ ਪਿਛਲੇ 10 ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ ਜਿੰਨੇ ਵੱੱਡੇ ਨਾਂ ਕੀਤੇ ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸਤਾ ਤੋਂ ਬਾਅਦ ਕੀਤਾ ਉਹ ਬਾਈ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਤੁਸੀਂ ਇਹਦੇ ਪਤਾ ਦੀ ਕਿਹੜੇ ਸੁਫਨੇ ਲੈਦੇ ਜਦੋਂ ਤਾਂ ਸਰਕਾਰ ਤੁਹਾਡੀ ਹੁੰਦੀ ਹੈ ਫਿਰ ਇਹ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ ਪੁਲਿਸ ਬਹੁਤ ਚੰਗੀ ਆ ਜਦੋਂ ਸਕਾਰ ਹੋ ਕੇ ਪਾਰਟੀ ਦੀ ਬਣ ਜਾਂਦੀ ਹੈ ਫਿਰ ਤੁਸੀਂ ਇੱਕ ਡੈਲੀ ਲੈ ਕੇ ਤਰ ਪੈਨੇ ਹੋ ਅਫਸਰਾਂ ਨੂੰ ਦਾਬੇ ਮਾਰਦੇ ਹੋ ਕਿਉਂਕਿ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸਦਾ ਵਿੱਚ ਹੁੰਦਿਆ ਹੁਕਮ ਚੱਲਦੇ ਸੀਗੇ ਉਦਾਂ ਸਾਡੇ ਹੁਕਮ ਹੋਣ ਵੀ ਚੱਲਣ ਬਸ ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚੱਲੇ ਗਿਆ ਉਹ ਸਮੇਂ ਅਧਿਕਾਰੀ ਬਹੁਤ ਚੰਗੇ ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾਰੇ ਹੋ ਜਾਂਦੇ ਆ ਫਿਰ ਤੁਸੀਂ ਪੁਲਿਸ ਆ ਜਾਣ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ ਉਹ ਤੁਹਾਡੇ ਦਬਕੇ ਦਾ ਕਿਤੇ ਕੋਈ ਅਸਰ ਨਹੀਂ ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਨਹੀਂ ਆਉਣੀ ਜਦੋਂ ਤੁਹਾਡੇ ਕੋਲ ਅਫਸਰ ਸੀਗੇ ਇੱਕੋ ਪੁਲਸ ਬਦਲ ਥੋੜੀ ਜਾਂਦੀ ਹੈ ਐਸੀ ਪੁਲਿਸ ਵਾਲੇ ਕਾਂਗਰਸ ਦਾ ਆਵਾਜ਼ ਚੁੰਦੇ ਆ ਐਸੀ ਪੁਲਿਸ ਵਾਲੇ ਤੁਹਾਡੇ ਬਾਤ ਸੀਗੇ ਇਹੀ ਅੱਜ ਆਮ ਆਦੀ ਪਾਰਟੀ ਦੇ ਸਾਹ ਦੇ ਵਿੱਚ ਨੇ ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ ਤੁਸੀਂ ਇਦਾਂ ਦੇ ਗੁਨਾਹ ਕੀਤੇ ਐ 10 ਸਾਲ ਦੇ ਵਾਅਦੇ ਦੇ ਵਿੱਚ ਦੁਨੀਆ ਭਰ ਦੇ ਜਿੰਨੇ 마ਫੀਆ ਸੀਗੇ ਡਰਗ 마ফিয়া, ট্রান্সਪੋਰਟ 마ফিয়া, ਲੈਂਡ 마ফিয়া, ਕੇਵਲ 마ফিয়া ਦੁਨੀਆ ਭਰ ਦੇ ਜਿੰਨੇ ਬਾਫੀ ਹੈ ਤੁਹਾਡੇ ਚੱਲਦੇ ਰਹੇ ਸਭ ਤੁਹਾਡੇ ਰਾਜ ਚ ਜੋ ਕੁਝ ਹੋਇਆ ਦੁਨੀਆ ਪੱਲ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਚਾਹ ਬਦਗਾੜੀ ਦਾ ਕਾਂਡ ਹੈ ਤੇ ਕਿਸੇ ਧੀ ਦੀ ਚੁਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ ਸਭ ਕਿੰਨਾ ਕੁਝ ਹੋਇਆ ਅੱਜ ਤੁਸੀਂ ਫੇਸਬੁਕ 'ਤੇ ਲਾ ਰਹੇ ਹੋ ਕੁਸੀਂ ਦਵਾ ਦਾ ਮੁੱਖ ਮੰਤਰੀ ਦੀ ਬਣਦੇ ਸਾਹਿਬ ਇਹ ਬੇਰੀ ਗੱਲ ਨੋਟ ਰੱਖਿਓ ਪੰਜਾਬ ਦੇ ਲੋਕ ਇੰਨੇ ਬੇਕੁਫਰੀਗੇ ਪੰਜਾਬ ਦੇ ਲੋਕ ਬਹੁਤ ਸਿਆਣੇ ਆ ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਕਰੇ ਉਦਾਂ ਹੀ ਨੇ ਆਰਦਾਦਨ ਪਹਿਲਾਂ ਤੁਸੀਂ ਨੋਟ ਵੰਡਨੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ ਜਦੋਂ ਤੁਹਾਡੇ ਬਦੋਦੀਆਂ ਨੇ ਤਾਡੇ ਖਲਾਫ ਬੋਲਿਆ ਕਿ ਐਸਜੀਪੀਸੀ ਦਾ ਪੈਸਾ ਹੈ ਉਸੇ ਨੇ ਬੰਦ ਹੋ ਗਏ ਮੈਂ ਤਾਂ ਸਾਡਾ ਉਦੋਂ ਵੀ ਕਿਹਾ ਓਦੋਂ ਮੈਨੂੰ মিডিਆ ਨੇ ਮਸਲ ਪੁੱਛਿਆ ਕਿ ਸੁਖਬੀਰ ਬਾਦਲ ਪਾਹੇ ਵੰਡ ਰਿਹਾ ਜੀ ਹਰ ਪੀੜਤਾਂ ਨੂੰ ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ ਸਿੱਖ ਦਾ ਜਿੱਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ ਬੰਦਾ ਹਰ ਹਿੱਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ ਲੰਗਰ ਲਾਉਂਦਾ ਮੈਂ মিডিਆ ਨੂੰ ਕਿਹਾ ਮੈਂ ਕਿਹਾ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ মিডিਆ ਬੋਲਦਾ ਰਿਹਾ ਸੀਗਾ ਜਿਹੜਾ ਸਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਵੀ ਖਵਾ ਸਕਿਆ ਐਸੀਪੀਸੀ ਨੇ ਲੰਗਰ ਲਾ ਕੇ ਖਵਾਇਆ ਉਹ ਇਹ ਨੋਟ ਵੜ ਸਕਦਾ ਇਹ ਨੋਟ ਹੋਰ ਕਿੱਥੇ ਆਇਆ ਜਦੋਂ ਵਾਵਾ ਪਿਆ ਤਾਂ ਉਹ ਦਿਨ ਦੇ ਨੋਟ ਬੰਦ ਹੋ ਗਏ ਸਖਬੀਰ ਜੀ ਸਾਰੀ ਦੁਨੀਆ ਜਾਣਦੀ ਆ ਲਾਸਟ ਟਾਈਮ ਦੇ ਉੱਤੇ ਤੁਹਾਡੇ ਪਿਤਾ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ ਕਈ ਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ ਆ ਹੁਣ ਤੁਸੀਂ ਕਈਆਂ ਦੀ ਇੰਟਰਵਿਊ ਕਰਦੇ ਹੋ ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਹਟ ਜੀ ਤੁਸੀਂ ਬਜੂਦ ਹੋ ਗਏ ਹੋ ਸਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ ਉਹ ਨਹੀਂ ਮੰਨੇ ਉਹ ਕਹਿੰਦੇ ਨਾ ਸਖਬੀਰ ਜੀ ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ ਤੁਹਾਡਾ ਪਿਤਾ ਜਾਣਦਾ ਸੀ ਵੀ ਤੁਸੀਂ ਇਸ ਦੇ ਯੋਗ ਨਹੀਂ ਜੀ ਇਸੇ ਕਰਕੇ ਸਾਰਾ ਕਾਲੀ ਦਲ ਵਿਖੜਿਆ ਇਸੇ ਕਰਕੇ ਕਾਲੀ ਦਲ ਦੇ 2-3 ਧੜੇ ਹੋ ਗਏ ਤੁਸੀਂ ਤਾਂ ਸਾਰ ਆਪਣੀ ਪਾਰਟੀ ਸਾਫ ਸਾਫ ਇੱਕ ਸਰਕਾਰ ਬਣਾਉਂਦੇ ਸੁਣੇ ਲਈ ਜਾਂਦੇ ਹੋ ਜੇ ਤੁਸੀਂ ਬਣਦਾ ਹੁੰਦਾ ਬਣਾਉਣਾ ਹੁੰਦਾ ਕਿ ਸਦਾ ਪ੍ਰਕਾਸ਼ ਸਿੰਘ ਉਦੋਂ ਹੀ ਤੁਹਾਨੂੰ ਬਣਾ ਦਿੰਦਾ ਉਹ ਕਹਿਣਦੇ ਵੀ ਕਾਲੀ ਲੀਡਰਾਂ ਦੇ ਉਹਦੀ ਮੰਨ ਨੇ ਕਹਿੰਦੇ ਨਹੀਂ ਜੀ ਮੈਂ ਹੀ ਬਣਾਉਂਦਾ ਨੂੰ ਕੋਈ ਅਕਲ ਨਹੀਂ ਉਹਨੂੰ ਕਹੀ ਜਾਂਦਾ ਮੈਂ ਮੁੱਖ ਮੰਤਰੀ ਬੰਦਦਾਂ ਐਸਐਸਪੀ ਨੂੰ ਦਾਬੇ ਮਾਰੀ ਜਾਂਦਾ ਸਭ ਤੁਹਾਡੇ ਕੋ ਕੋਈ ਨਹੀਂ ਡਰਨ ਵਾਲਾ ਕਾਨੂੰਨ ਦਾ ਰਾਜ ਹੈ ਪੰਜਾਬ ਦੇ ਅੰਦਰ ਹੋਰ ਸਭ ਪ੍ਰਕਾਸ਼ ਸਿੰਘ ਬਾਦਲ ਦੇ ਪਦਵਾਰ ਦਾ ਰਾਜ ਦੀ ਤੁਹਾਡੇ ਪਦਵਾਰ ਦਾ ਰਾਜ ਦੀ ਸਰਦਾਰ ਸੁਖਬੀਰ ਸਿੰਘ ਜੀ ਭਲੇਖਾ ਖਾਂਦੇ ਆ ਐਸਐਲਐਸ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ ਇਸ ਕਾਨੂੰਨ ਦੇ ਬਾਦ ਵਿੱਚ ਜਿਹੜਾ ਬੰਦਾ ਗਲਤੀ ਕਰੂਗਾ ਉਹਨੂੰ ਹੱਥਾਂ ਦੀ ਸਜ਼ਾ ਮਿਲੂਗੀ ਜਿਹੜਾ ਬੰਦਾ ਆਮ ਸ਼ਹਿਰੀਆਂ ਵਾਂਗੂ ਜ਼ਿੰਦਗੀ ਬਤੀਤ ਕਰ ਰਿਹਾ ਸਾਧੋਂ ਦੀ ਕੋਈ ਵਾਲ ਨਹੀਂ ਦੇਖ ਸਕਦਾ ਸੋ ਮੈਂ ਕਹਿ ਰਿਹਾ ਤਾ ਤੁਹਾਡੇ ਦਾਬਿਆਂ ਤੋਂ ਇਹ ਨਾ ਕਦੀ ਪੁਲਸਰ ਤੋਂ ਡਰੇ ਨਾ ਕਦੀ ਡਰ ਗਏ ਉਹ ਕਾਨੂੰਨ ਦੀ ਪਾਲਣਾ ਕਰਦੇ ਆ ਜਿੱਥੇ ਬੰਦਾ ਗਲਤੀ ਕਰਦਾ ਉੱਥੇ ਉਹ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਆ ਤੁਸੀਂ ਐਵੇਂ ਆਹ ਜਿਹੜੀ ਡੈਰੀ ਲਈ ਫਿਰਦੇ ਪਤਾ ਕਿਹੜੀ ਡੈਰੀ ਆ ਉਹ ਐਵੇਂ ਕਹਿੰਦੇ ਲਾਲ ਡੈਰੀ ਤੇ ਲਿਖਤਾ ਜੀ ਉਹ ਸਾਡਾ ਤੁਹਾਡੇ ਕੋ ਨਾ ਕੋ ਲਾਲ ਐ ਨਾ ਕੋ ਹਰੀਆ ਨਾ ਕੋ ਚਿੱਟੀ ਐ ਨਾ ਕੋ ਪੀਲੀ ਐ ਨਾ ਕੋ ਫਿੱਕੀ ਐ ਐਵੇਂ ਇਦਾਂ ਦੀਆਂ ਗੱਲਾਂ ਦਾ ਕਰਿਆ ਕਰੋ ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਐ ਨਾ ਕਦੀ ਸਰਕਾਰ ਬਣਨੀ ਐ ਕਾਲੀ ਦਲ ਤੁਸੀਂ ਆਪਣੇ ਹੱਥੀ ਖਤਮ ਕਰਤਾ ਇਸ ਕਰਕੇ ਅਫਸਾਨੂ ਪਤਾ ਹਾਥੀ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਖੁੱਲ ਗਿਆ ਸਾਥ ਹੋੜ ਅੱਜ ਦਾ ਜੋ ਜੁਗ ਜੁਗ ਕੀ ਬਦਲ ਗਿਆ ਸਾਰੋ ਯੁਗ ਨਹੀਂ ਹੈ ਜਿਹੜੇ ਯੁਗ ਦੇ ਵਿੱਚ ਤੁਹਾਡੀਆਂ ਸਰਕਾਰਾਂ ਆਈਆਂ ਸੀਗੀਆਂ ਹੁਣ ਜਗ ਚੋਕ ਬਦਲ ਗਿਆ ਨਵਾਂ ਯੁਗ ਆ ਗਿਆ ਉਹ ਤੁਹਾਡੀ ਸਰਕਾਰ ਨਹੀਂ ਆਉਂਦੀ ਅੱਜ ਉੱਥੇ ਗਏ ਮਹੀਨੇ ਬਾਅਦ ਅਦਨ ਹਵਤ ਐਸੇ ਉੱਥੇ ਡੰਗਲਾ ਦਾ ਜਿਹੜਾ ਖਾਣਾ ਚਾਲ ਜਿਹੜਾ ਉਹ ਬਰਡਰ ਹੈ ਚੰਗੀ ਗੱਲ ਇੱਕ ਮਿੰਟ ਬਾਅਦ ਗਏ ਪਰ ਉੱਥੇ ਸਰ ਮੈਂ ਕੱਲ ਵਿਧਾਨ ਸਭਾ ਦੇ ਵਿੱਚ ਬੋਲਿਆ ਸੀਗਾ ਕਿ ਕੰਡੇ ਆਏ ਤਾਤ ਤੋਂ ਪਾਰ ਤੇ ਹਰ ਰਾਵੀ ਤੇ ਜਾ ਕੇ ਕੰਡੇ ਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਹੈ ਜਿਹੜੀ ਜ਼ਮੀਨ ਰਾਵੀ ਤੇ ਜਾ ਰੋੜ ਕੇ ਲੈ ਆ ਗਿਆ ਸਭ ਤੁਹਾਡੇ ਪਿਤਾ ਜੀ 5 ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਰਹੇ ਹੋ ਪੰਜਾਬ ਦੇ ਡਿਪਟੀ ਸੀਐਮ ਰਹੇ ਹੋ ਦੱਸਿਓ ਜਦੋਂ ਉਹਨਾਂ ਲੋਕਾਂ ਲਈ ਕਦੀ ਕੁਝ ਕੀਤਾ ਜਾਂ ਕਿਹੜੇ ਮੂੰਹ ਨਾਲ ਤੁਸੀਂ ਇਹ ਚਾਲ ਲੈ ਕੇ ਜਾ ਰਹੇ ਹੋ ਕਦੀ ਤੁਸੀਂ ਜ਼ਾਵੀ ਤਜਾਪਾ ਦੇ ਸੋਚਿਆ ਕਦੀ ਇੱਥੋਂ ਦੇ ਕਿਸਾਨਾਂ ਬਾਰੇ ਸੋਚਿਆ ਕਿ ਇਹਨਾਂ ਦੀਆਂ ਜਮੀਨਾਂ ਖਰਾਬ ਹੋ ਗਈਆਂ ਇਹਨੀਆਂ ਜਮੀਨਾਂ ਬਰਬਾਦ ਹੋ ਗਈਆਂ ਦੱਸੋ ਕਦੀ ਇੱਥੇ ਦੱਸ ਕਿਹਾ ਹੋ ਅਜੇ ਨਾਲ ਦੇ ਵਿੱਚ ਕਿ ਤੁਹਾਡੀ ਸਰਕਾਰ ਨੇ ਆਹ ਕੀਤਾ ਸੀਗਾ ਗੱਲਾਂ ਕਰਨਾ ਸਾਹ ਸੁਗਰੀਸ ਸਿਆ ਗੱਲ ਦੀ ਮਾਰਦੀ ਅਮਲਾਂ ਦੇ ਨਵੇਰੇ ਹੋਣਿਆ ਗੱਲਾਂ ਦਾ ਯੁੱਗ ਬੀਤ ਗਿਆ ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਲੀਡਰ ਅੱਜ ਕੀ ਕਹਿੰਦਾ ਤੇ ਕੱਲ ਕੀ ਕਰਦਾ ਸਤ ਤੁਸੀਂ ਪੰਜਾਬ ਦਾ ਕੁਛ ਨਹੀਂ ਰਹਿ ਦਿੱਤਾ ਪੜੇ ਰਾਜ ਜਿੱਨੇ ਗਲਤ ਕੰਮ ਹੋਏ ਤੁਸੀਂ ਤਾਂ ਹੌਣ ਕਾਲ ਤਖਤ ਸਾਹਿਬ ਨੂੰ ਉਹਦਾ ਹੁਕਮਨਾਮਾ ਮੰਨ ਕੇ ਫੇਰ ਮੁੱਕ ਗਏ ਸਤ ਤੁਹਾਨੂੰ ਤੁਹਾਨੂੰ ਕੌਣ ਜਿਹੜਾ ਬੰਦਾ ਕਾਲ ਤਖਤ ਤੋਂ ਬੇਲਕ ਹੋਇਆ ਪਿਆ ਕਾਲ ਤੱਕ ਵਾਲੀ ਦੀ ਪੇਠਾ ਤੂੰ ਕਿਸਮ ਦੇ ਹੋ ਕੇ ਪੰਜਾਬ ਦੇ ਸਿੱਖ ਤੁਹਾਨੂੰ ਦਵਾਦਾ ਭੁਖਤ ਦੀ ਬਣਾ ਦੋਗੇ ਬੋਲ ਦਿਓ ਅਸ ਮੈਂ ਕਹਣਾ ਚਾਉਣਾ ਸਖਬੀਰ ਦੀ ਅੱਜ ਦੇ ਇਸ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਰਾਜ ਵਿੱਚ ਕਾਨੂੰਨ ਦਾ ਰਾਜ ਹੈ ਕਿਤੇ ਜਿੱਥੇ ਕੋਈ ਬੰਦਾ ਗਲਤੀ ਕਰੂਗਾ ਉਹਨੂੰ ਸਖ ਸਜ਼ਾ ਦਵਾਗੇ ਤੁਹਾਡੀ ਤੁਹਾਡੀਆਂ ਗਿੱਦਰ ਭਮਕੀਆਂ ਤੋਂ ਕੋਈ ਨਹੀਂ ਡਰਨ ਵਾਲਾ ਐਵੇਂ ਦਾ ਡੈਰੀਆਂ ਡੂਰੀਆਂ ਦੇ ਚੁੱਕੀ ਫਿਰੋ ਇਹ ਡਾਕ ਜਾਨ ਉੱਥੇ ਜਾ ਕੇ ਬਾਦਲਪਿੰਡ ਚ ਕੇਲਮਾਦੀ ਤੇ ਰੱਖ ਦੋ ਹੋ ਨਹੀਂ ਉਹ ਵਕਤ ਆਉਣਾ ਉਹ ਵਕਤ ਲੰਘ ਗਿਆ ਸੱਤ ਤੁਸੀਂ ਉਹ ਵਕਤ ਦੀ ਇੰਨੀ ਦੁਧਵਕਤੋ ਕੀਤੀ ਕਿ ਜਿਹੜਾ ਬੰਦਾ ਸਾਰੀ ਉਮਰ ਨਹੀਂ ਹਰਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰ ਲੱਗਾ ਉਹ ਵੀ ਬੜੀ ਭੈੜੀ ਹਾਰ ਲੈ ਕੇ ਗਿਆ ਵਿਚਾਰਾ ਉਹ ਵੀ ਤੁਹਾਡੇ ਕਰਕੇ ਹੋ ਗਿਆ ਤੁਹਾਡੀ ਬਦੌਲਤ ਉਹ ਵੀ ਮਜੂਦਗਾ ਹਰ ਗਿਆ ਨਹੀਂ ਦੋ ਸਾਰੀ ਬੁਝੇ ਦਆ ਰਿਆ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਜੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੀ ਸ਼ਿਪਾਈ ਤੋਂ ਲੈ ਕੇ ਪੁਲਿਸ ਦੇ ਸ਼ਿਪਾਈ ਤੋਂ ਲੈ ਕੇ ਐਸਐਸਪੀ ਕੀ ਡੀਆਈਡੀ ਕੀ ਆਈਡੀ ਕੀ ਜਿੰਨੂੰ ਮਰਜ਼ੀ ਦਾਬੇ ਮਾਰ ਲਿਓ ਤੁਹਾਡਾ ਕੋਈ ਦਾਬਾ ਨਹੀਂ ਚੱਲਦਾ ਨਾ ਤੁਹਾਡੇ ਦਾਬਿਆਂ ਤੋਂ ਪੰਜਾਬ ਦੀ ਪੁਲਿਸ ਡਰਦੀ ਹੈ ਨਾ ਅਸੀਂ ਡਰਦੇਵਾਂਗੇ ਕਾਨੂੰਨ ਦਾ ਰਾਜ ਹੈ ਕਾਨੂੰਨ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਉਹ ਚੱਲੂਗਾ ਪਰਿਵਾਰਾਂ ਦੇ ਰਾਜਾਂ ਦਾ ਯੁੱਗ ਖਤਮ ਹੋ ਗਿਆ ਸਾਬ ਹੁਣ ਕਿਸੇ ਪਰਿਵਾਰ ਦਾ ਰਾਜ ਨਹੀਂ ਆਉਣਾ ਉਹ ਬੀਤ ਕੇ ਸਮੇਂ ਬੀਤ ਕੇ ਹੁਣ ਪਰਿਵਾਰ ਦਾ ਰਾਜ ਨਹੀਂ ਸਾਥ ਪੰਜਾਬ ਦੇ ਲੋਕਾਂ ਦਾ ਰਾਜ ਹੈ ਕਨੂੰ ਦਾ ਰਾਜ ਹੈ ਇਸ ਕਰਕੇ ਤੁਹਾਡੀਆਂ ਇੰਨੀਆਂ ਜਿੱਦਰ ਭਮਗਿਆ ਤੋਂ ਨਾ ਕੋ ਪੁਲਸਾ ਲਾ ਨਾ ਕੋ ਹੋਰ ਕੋਈ ਵੀ ਡਰ ਨਾਲਾ ਬਸ ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਇਹ ਕੰਮ ਬੰਦ ਕਰ ਦਿਓ ਸਭ ਇਹਦਾ ਕੋਈ ਅਸਰ ਨਹੀਂ ਹੋਣਾ ਦਾ ਪੰਜਾਬ ਦੇ ਵਿੱਚ